ਪਾਸੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨੀ ਅੰਦੋਲਨ 2 ਚੱਲ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਬੈਠ ਕੇ ਪ੍ਰਦਰਸ਼ਨ ਕਰ ਰਹੇ ਨੇ। ਤੇ ਇਸ ਦੌਰਾਨ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਦੇ ਉੱਪਰ ਪੈਸੇ ਲੈ ਕੇ ਮੋਰਚਾ ਚੁੱਕਣ ਦੇ ਆਰੋਪ ਲੱਗ ਰਹੇ ਨੇ, ਜਿਸ ਦੌਰਾਨ ਹੁਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਆਗੂ ਸਰਵਨ ਸਿੰਘ ਪੰਧੇਰ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਉਸ ਦੇ ਵਿੱਚ ਉਹਨਾਂ ਕਿਹਾ ਕਿ ਜਦੋਂ ਉਹਨਾਂ ਦੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕੁਝ ਕਿਸਾਨ ਫੰਡ ਇਕੱਠਾ ਕਰਨ ਦੇ ਲਈ ਕਿਸੇ ਪਿੰਡ ਦੇ ਵਿੱਚ ਗਏ ਤਾਂ ਉਸੇ ਦੌਰਾਨ ਭਾਜਪਾ ਦੇ ਨੇਤਾ ਰਣਜੀਤ ਸਿੰਘ ਵਰਿਆਮ ਨੰਗਲ ਦੇ ਵੱਲੋਂ ਉਹਨਾਂ ਦੇ ਉੱਤੇ ਕਿਸਾਨੀ ਮੋਰਚਾ ਵੇਚਣ ਦੇ ਇਲਜ਼ਾਮ ਲਗਾਏ ਗਏ ਨੇ। ਇਸ ਨੂੰ ਲੈ ਕੇ ਸਰਵਨ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਹੁਣ ਭਾਜਪਾ ਪੂਰੇ ਦੇਸ਼ ਦੇ ਵਿੱਚ ਫੇਲ ਹੁੰਦੀ ਨਜ਼ਰ ਆ ਰਹੀ ਹੈ ਤੇ ਹੁਣ ਚੋਣਾਂ ਜਿੱਤਦੀ ਵੀ ਨਜ਼ਰ ਨਹੀਂ ਆ ਰਹੀ ਹੈ, ਲੇਕਿਨ ਭਾਜਪਾ ਦੇ ਲੀਡਰ ਦੂਜੇ ਪਾਸੇ ਉਹਨਾਂ ਉੱਤੇ ਗਲਤ ਇਲਜ਼ਾਮ ਲਗਾ ਰਹੇ ਨੇ, ਜਿਸ ਦਾ ਕਿ ਅਸੀਂ ਖੰਡਨ ਕਰਦੇ ਹਾਂ। ਤੇ ਉੱਤੇ ਉਹਨਾਂ ਕਿਹਾ ਕਿ ਮੈਂ ਨਿੱਜੀ ਤੌਰ ਦੇ ਉੱਤੇ ਰਣਜੀਤ ਸਿੰਘ ਵਰਿਆਮ ਨੰਗਲ ਦੇ ਉੱਤੇ ਮਾਣਹਾਨੀ ਦਾ ਦਾਅਵਾ ਵੀ ਕਰ ਸਕਦਾ। ਤਾਂ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਲਗਭਗ ਜਦੋਂ ਵੀ ਪਿੰਡਾਂ 'ਚ ਇਹ ਮੀਟਿੰਗਾਂ ਕਰ ਰਹੇ ਨੇ, ਔਰ ਜਦੋਂ ਮੀਟਿੰਗਾਂ ਕਰ ਰਹੇ ਨੇ ਤੇ ਅੰਦਰ ਬਾਹਰ ਤਾਂ ਨਹੀਂ ਬੋਲ ਰਹੇ, ਨਾ ਸਪਸ਼ਟ ਵਿੱਚ ਕਿਸੇ ਪ੍ਰੈਸ ਕਾਨਫਰੰਸ 'ਚ ਗੱਲ ਕਰ ਰਹੇ ਆ, ਨਾ ਓਪਨ ਕਿਸੇ ਮੀਡੀਆ 'ਚ ਗੱਲ ਕਰ ਰਹੇ ਆ, ਨਾ ਜਿੱਥੇ ਮੀਡੀਆ ਹੁੰਦਾ ਜਾਂ ਜਨਤਕ ਗੱਲਬਾਤ ਹੁੰਦੀ ਆ ਉੱਥੇ ਗੱਲ ਕਰ ਰਹੇ ਆ। ਅੰਦਰ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਉਹਨਾਂ ਵਿੱਚ ਲੋਕਾਂ ਵਿੱਚ ਪਰਸੈਪਸ਼ਨ ਬਣਾਉਣ ਦੀ ਯਤਨ ਹੋ ਰਹੇ ਆ ਵੀ ਸਾਡੀ ਤਾਂ ਸਾਰੇ ਆਗੂਆਂ ਨਾਲ, ਮੋਰਚੇ ਦੇ ਆਗੂਆਂ ਨਾਲ ਗੱਲਬਾਤ ਹੋ ਰਹੀ ਆ, ਔਰ ਲਗਭਗ ਜਿਵੇਂ ਉਹਨਾਂ ਦਾ ਵੀ ਅਸੀਂ ਮੋਰਚਾ ਲਗਭਗ ਖਤਮ ਹੀ ਕਰਵਾ ਲੈਣਾ ਹੈਗਾ। ਔਰ ਫਿਰ ਜਦੋਂ ਸਧਾਰਨ ਕਿਸਾਨ, ਸਧਾਰਨ ਬੰਦੇ ਉਹਨਾਂ ਦੀਆਂ ਮੀਟਿੰਗਾਂ 'ਚ ਆਉਂਦੇ ਆ, ਜਿਹੜੀਆਂ ਉਹਨਾਂ ਦੀਆਂ ਕਿਤੇ ਘਰਾਂ 'ਚ ਹੁੰਦੀਆਂ, ਉਹਨਾਂ ਦੇ ਮਨਾਂ 'ਚ ਮੋਰਚੇ ਪ੍ਰਤੀ, ਕਿਸਾਨ ਆਗੂਆਂ ਪ੍ਰਤੀ, ਕਿਸਾਨ ਆਗੂਆਂ ਦੇ ਕਿਰਦਾਰ ਤੇ ਜਦੋਂ ਉਂਗਲ ਚੱਕੀ ਜਾਂਦੀ ਆ, ਉਹ ਸ਼ੱਕ ਸ਼ੁਬਾ ਹੁੰਦਾ ਵਾ, ਔਰ ਉਹਦੇ ਨਾਲ ਜਿਹੜਾ ਸਾਡਾ ਮੋਰਚਾ ਚੱਲਦਾ ਉਹਨੂੰ ਠੇਸ ਪਹੁੰਚਦੀ ਹੈਗੀ ਆ। ਤੋਂ ਅਸੀਂ ਤਾਂ ਚਾਹਾਂਗੇ ਵੀ ਵਾਕਿਆ ਜੇ ਸਰਦਾਰ ਰਣਜੀਤ ਸਿੰਘ ਜੀ ਜਿਹੜੇ ਸਾਬਕਾ ਐਮਐਲਏ ਰਹੇ ਨੇ, ਉਹ ਬੇਅੰਤ ਸਿੰਘ ਸਰਕਾਰ ਦੇ ਵਿੱਚ ਐਮਐਲਏ ਬਣੇ ਸੀ, ਕਾਂਗਰਸ ਦੀ ਟਿਕਟ ਤੋਂ ਵੀ ਮਜੀਠੇ 'ਚ ਲੜੇ ਸੀ, ਜਿੱਤ ਨਹੀਂ ਸੀ ਸਕੇ ਹੈਗੇ। ਔਰ ਉਹ ਜਦੋਂ ਕਾਂਗਰਸ ਸੀ ਉਦੋਂ ਕਾਂਗਰਸ ਦੇ ਨਾਲ ਸੀਗੇ, ਫਿਰ ਅਕਾਲੀ ਦਲ ਦੇ ਵਿੱਚ ਵੀ ਰਹੇ ਆ, ਤਾਂ ਹੁਣ ਤਾਜ਼ਾ ਤਾਜ਼ਾ ਭਾਜਪਾ ਉਹਨਾਂ ਨੇ ਜੁਆਇਨ ਕੀਤੀ ਹੈਗੀ ਆ ਇਸ ਵੇਲੇ। ਤਾਂ ਸਾਡਾ ਦੂਜਾ ਵੀ ਉਹ ਇਸ ਕਰਕੇ ਉਹ ਸਪਸ਼ਟ ਕਰਨ, ਜੇ ਵਾਕਿਆ ਹੀ ਉਹਨਾਂ ਕੋਲ ਕੋਈ ਸਬੂਤ ਹੈਗੇ ਆ ਤਾਂ ਉਹ ਸਗੋਂ ਪ੍ਰੈਸ ਦੇ ਵਿੱਚ ਆਉਣ, ਆਪਣੀ ਗੱਲ ਨੂੰ ਭਾਜਪਾ ਦੇ ਵੱਡੇ ਲੀਡਰਾਂ ਨੂੰ ਨਾਲ ਲੈ ਕੇ ਜਨਤਕ ਕਰਨ ਵੀ ਕਿਹੜੇ ਕਿਹੜੇ ਆਗੂਆਂ ਨਾਲ ਉਹਨਾਂ ਦੀ ਗੱਲ ਹੋਈ ਆ ਤੇ ਕਿੰਨਾ ਕਿੰਨਾ ਕਿਸੇ ਨੇ ਪੈਸਾ ਮੰਗਿਆ ਹੈਗਾ। ਤਾਂ ਜੇਕਰ ਉਹਨਾਂ ਦੀ ਗੱਲ ਇਹ ਝੂਠੀ ਹੈਗੀ ਆ, ਜੇ ਉਹ ਝੂਠੇ ਇਲਜ਼ਾਮ ਲਾ ਰਹੇ ਨੇ, ਤਾਂ ਅਸੀਂ ਕੇਐਮਐਮ ਦੇ ਵਿੱਚ ਤਾਂ ਐਸਕੇਐਮ ਨਾਨ ਪੋਲੀਟੀਕਲ ਦੇ ਵਿੱਚ ਇਹ ਏਜੰਡਾ ਵਿਚਾਰਾਂਗੇ। ਔਰ ਨਿੱਜੀ ਤੌਰ ਤੇ ਹੀ ਉਹਨਾਂ ਨੂੰ ਭਾਈ 5-6 ਦਿਨ ਦਾ ਸਮਾਂ ਵਾ, ਉਹ ਜ਼ਰੂਰ ਸਥਿਤੀ ਨੂੰ ਸਪਸ਼ਟ ਕਰਨ। ਭਾਜਪਾ ਉਹਨਾਂ ਦੀ ਪਾਰਟੀ ਆ, ਉਹਨਾਂ ਦੀ ਕੇਂਦਰ 'ਚ ਸਰਕਾਰ ਆ, ਉਹ ਸਾਰੀ ਸਥਿਤੀ ਨੂੰ ਸਪਸ਼ਟ ਕਰਨ ਵੀ ਸੱਚਾਈ ਹੈ ਕੀ ਆ। ਨਹੀਂ ਤਾਂ ਫਿਰ ਅਸੀਂ ਅਗਲੀਆਂ ਆਪਸ਼ਨਾਂ ਕਿ ਆਪਣੀ ਜਥੇਬੰਦੀ 'ਚ, ਆਪਣੇ ਮੋਰਚੇ 'ਚ ਵਿਚਾਰ ਕੇ ਅਗਲੀ ਕਾਰਵਾਈ ਵਾਲੇ ਪਾਸੇ ਵਧਾਂਗੇ। ਔਰ ਦੂਸਰਾ ਜਿਹੜਾ ਹੁਣ ਕੱਲ ਆਪਣੇ ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਨੇ, ਜਿਹੜੀ ਉਹਨਾਂ ਨੇ ਕੱਲ ਪਰਸੋਂ ਪ੍ਰੈਸ ਕਾਨਫਰੰਸ ਕੀਤੀ ਆ, ਜੋ ਕੁਝ ਉਹ ਬੋਲ ਕੇ ਗਏ ਨੇ ਵੀ ਜਿਵੇਂ ਜਿਵੇਂ ਹੁਣ ਪੂਰੇ ਦੇਸ਼ ਦੇ ਵਿੱਚ ਭਾਜਪਾ ਨੂੰ ਜੋ ਕੁਝ ਉਹਨਾਂ ਨੇ ਜ਼ੁਲਮ ਢਾਏ ਆ ਸਾਡੇ ਨਾਲ ਪੂਰੇ 13 ਫਰਵਰੀ ਤੋਂ ਬਾਅਦ, ਉਹ ਜਦੋਂ ਅਸੀਂ ਸਾਰੀ ਦੁਨੀਆ 'ਚ ਗੱਲ ਲੈ ਕੇ ਗਏ, ਅੱਜ ਤੁਹਾਡੇ ਸਾਹਮਣੇ ਵੀ ਕਹਿੰਦੇ ਆ, ਨਾ ਕਿਸੇ ਪਾਰਟੀ ਦਾ ਸਮਰਥਨ ਕਰਦੇ ਆ, ਨਾ ਕਿਸੇ ਨੂੰ ਕਹਿੰਦੇ ਵੀ ਫਲਾਣੇ ਨੂੰ ਵੋਟ ਪਾਓ ਤੇ ਫਲਾਣੇ ਨੂੰ ਵੋਟ ਨਾ ਪਾਓ। ਅਸੀਂ ਤਾਂ ਇਹ ਦੱਸਦੇ ਆ ਵੀ ਪਿਛਲੇ 10 ਸਾਲਾਂ ਵਿੱਚ ਮੋਦੀ ਸਰਕਾਰ ਨੇ ਵੀ ਕਿਹੜਾ ਕੰਮ ਕੀਤਾ ਵਾ। ਜਿਹੜੀ ਸਰਕਾਰ ਦਾਅਵਾ ਕਰਦੀ ਆ ਵੀ ਅਸੀਂ ਕਿਸਾਨਾਂ ਵਾਸਤੇ ਆਹ ਆਹ ਕੀਤਾ, ਜਦੋਂ ਮੋਦੀ ਸਾਹਿਬ ਆਏ ਉਹਨਾਂ ਦਾ ਇਹ ਵਾਅਦਾ ਸੀ ਵੀ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ C250 ਦੇ ਅਨੁਸਾਰ ਫਸਲਾਂ ਦੇ ਭਾਅ ਦੇਵਾਂਗੇ। ਦੂਜੀ ਟਰਮ ਦੇ ਵਿੱਚ ਆਮਦਨ ਦੁੱਗਣੀ ਕਰਨ ਦਾ ਉਹਨਾਂ ਦਾ ਵਾਅਦਾ ਸੀ। ਜਿਹੜੀ ਚਿੱਠੀ ਲਿਖੀ ਸੀ ਕਿਸਾਨ ਲੀਡਰਾਂ ਨੂੰ, ਉਹਦੇ ਚ MSP legal guarantee ਕਾਨੂੰਨ ਬਣਾਉਣ ਦਾ ਵਾਅਦਾ ਸੀ। ਬਿਜਲੀ ਬਿੱਲ ਕਹਿੰਦੇ ਸੀ ਖਪਤਕਾਰਾਂ ਨੂੰ ਪੁੱਛ ਕੇ ਬਾਅਦ ਚ ਲਿਆਂਦਾ ਜਾਊ, ਪਰ ਹੁਣ ਉਹ ਬਿਜਲੀ ਬਿੱਲ ਬਣਾ ਦਿੱਤਾ ਗਿਆ ਜਿਹੜਾ ਨਿੱਜੀਕਰਨ ਦਾ ਹੈਗਾ। ਤੋਂ ਅਸੀਂ ਤਾਂ ਦੇਸ਼ ਸਾਹਮਣੇ ਜਾਂ ਲਖੀਮਪੁਰ ਖੀਰੀ ਕਾਂਡ ਦਾ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ, ਉਹ ਗੱਲਾਂ ਅਸੀਂ ਦੇਸ਼ ਦੇ ਸਾਹਮਣੇ ਰੱਖੀਆਂ ਔਰ ਅੰਦੋਲਨ ਸ਼ੁਰੂ ਕੀਤਾ ਹੈਗਾ। ਔਰ ਅੰਦੋਲਨ ਦੇ ਵਿੱਚ ਜਿਵੇਂ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਜਿਵੇਂ ਨੈਸ਼ਨਲ ਹਾਈਵੇ ਦੇ ਉੱਤੇ ਬੈਰੀਕੇਟਿੰਗ ਕੀਤੀ ਆ, ਜਿਵੇਂ ਉੱਤੇ ਦੀਵਾਰਾਂ ਕੀਤੀਆਂ ਸੀ, ਤਾਂ ਅੱਜ ਵੀ ਮੰਗ ਕਰਦੇ ਤੁਹਾਡੇ ਥਰੂ, ਸਾਨੂੰ ਦੱਸ ਤਾਂ ਦਿਓ ਸੁਨੀਲ ਜਾਖੜ ਜੀ ਵੀ ਇਸ ਦੇਸ਼ ਦੇ ਕਿਹੜੇ ਕਾਨੂੰਨ ਦੇ ਤਹਿਤ ਨੈਸ਼ਨਲ ਹਾਈਵੇ ਦੇ ਉੱਤੇ ਦੀਵਾਰ ਕੱਢੀ ਜਾ ਸਕਦੀ ਆ, ਉੱਥੇ ਕਿੱਲਾਂ ਦੀ ਫਸਲ ਉਗਾਈ ਜਾ ਸਕਦੀ ਆ, ਔਰ ਕਿਹੜਾ ਦੇਸ਼ ਦਾ ਕਾਨੂੰਨ ਕਹਿੰਦਾ ਵੀ ਜੇ ਕਿਸਾਨ ਅੰਦੋਲਨ ਕਰਨ ਜਾਣ ਤੇ ਦੇਸ਼ ਦੇ ਅਰਧ ਸੈਨਿਕ ਫੋਰਸਾਂ ਦੀ ਤਾਕਤ ਵਰਤੀ ਜਾਵੇ। 70,000 ਤੋਂ ਉੱਪਰ ਹਰਿਆਣਾ ਦੇ ਵਿੱਚ ਅਰਧ ਸੈਨਿਕ ਫੋਰਸ ਲਾਏ ਗਏ। ਔਰ ਜਿਵੇਂ ਸਾਡੇ ਤੇ ਜ਼ਬਰ ਹੋਇਆ ਉੱਥੇ ਜਿਹੜੇ ਆ ਹੰਝੂ ਗੈਸ ਹੀ ਨਿਕਲ ਏਅਰ ਗਰਾਊਂਡ ਬਰਸਟ ਤੱਕ ਜਿਹੜੀ ਅਰਧ ਸੈਨਿਕ ਫੋਰਸ ਵਰਤਦੇ ਹੈਗੇ ਆ, ਇੱਥੋਂ ਤੱਕ 12 ਬੋਰ ਦੇ ਫਾਇਰ, ਇੱਥੋਂ ਤੱਕ ਆਪਣੇ SLR ਦੇ ਫਾਇਰ, ਇੱਥੋਂ ਤੱਕ ਵੀ ਹੱਦ ਤੋਂ ਵੱਧ ਜ਼ਬਰ ਜਿੰਨਾ ਕਰ ਸਕਦੀ ਸੀ ਸਰਕਾਰ ਓਨਾ ਕੀਤਾ ਗਿਆ। ਨਹੀਂ ਸਬਰ ਆਇਆ ਤਾਂ RSS ਦੇ ਗੁੰਡਿਆਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਵਿੱਚ ਪੰਜਾਬ ਦੀ ਹੱਦ ਵਿੱਚ ਵੜ ਕੇ ਸੈਂਕੜੇ ਟਰੈਕਟਰ ਤੋੜੇ ਗਏ ਔਰ ਉੱਥੇ ਗੁਰਕਿਰਤ ਸਿੰਘ ਨੂੰ ਚੱਕ ਕੇ ਬੋਰੀ 'ਚ ਪਾ ਕੇ, ਸੌਰੀ ਪ੍ਰਿਤਪਾਲ ਸਿੰਘ ਨੂੰ ਚੱਕ ਕੇ ਉੱਥੇ ਜਾ ਕੇ।